ਪਰ ਜੀ ਸਾਡੇ 7 ਮਤਰੀ ਆਮੜਾ ਰੋਡਾਂ ਬੇਨਤੀ ਆਈ ਸਾਡੇ ਪਿੰਡ ਨੂੰ ਗਰਾਊਂਡ ਅਪਲਾਈ ਕੀਤਾ ਆ ਉਹ ਪ੍ਰੋਵਾਈਡ ਦਿੱਤਾ ਜਾਵੇ ਗੰਗਿਆ ਆਪਣੇ ਸਾਡਾ ਹੀ ਪਿੰਡ ਆ ਜਿਹੜਾ ਨਾਲ ਚਾਹ ਤੋਂ ਜ਼ਿਆਦਾ ਬਚਿਆ ਹੋਇਆ ਤੇ ਗਰਾਊਂਡ ਨਹੀਂ ਹੈਗਾ ਆਪਣੇ ਪਿੰਡ ਦੇ ਆਪਣੇ ਪਿੰਡ ਤੇ ਗਰਾਊਂਡ ਆਊਗਾ ਤਾਂ ਹੀ ਨੌਜਵਾਨ ਗਰਾਊਂਡ ਵੱਲ ਜੁਟਣਗੇ ਤੇ ਨਸ਼ਿਆਂ ਤੋਂ ਦੂਰ ਰਹਿਣਗੇ ਬਸ ਸਾਡੀ ਇਹੀ ਪੀੜਾ ਕਿ ਅੱਨੇ ਨੌਜਵਾਨ ਹੱਥ ਤੇ ਘੜੇ ਨੇ ਸਾਡੇ ਦੀ ਗਰਾਊਂਡ ਬਣਾਤਾ ਜਾਵੇ ਪੰਚਾਇਤੀ ਜ਼ਮੀਨ ਤੇ ਵੀ ਸਿਖਣਾ ਕੋਈ ਬੜਾ ਡੂੰਘੇ ਭਾਈ ਆਪਾਂ ਨਹੀਂ ਰੋਕਣ ਵਾਲੇ ਕੁਛ ਕੁਛ ਨੂੰ ਕਰਾਉਂਦੀ ਲੱਗ ਰਿਹਾ ਬਾਹਰ ਨਹੀਂ ਰੋਕਣ ਤੋਂ ਚੰਗਾ ਕਰੀ ਹੁਣ ਆਪਣਾ ਹੈ ਹੀ ਨਹੀਂ ਨਸ਼ਾ ਉਹਨੇ ਖਤਮ ਕੀਤਾ ਜਾਵੇ ਉਹ ਚੀਜ਼ ਨੂੰ ਔਰ ਇਹ ਵੀ ਸਾਡਾ ਪਿੰਡ ਬਚਿਆ ਹੋ ਨਸ਼ੇ ਤੋਂ ਮੁੰਡੇ ਆਪਣੇ ਪਿੰਡ ਦੇ ਵਿੱਚ ਕੋਈ ਐਸੀ ਜੀ ਕੋਈ ਸੂਜ ਨਹੀਂ ਹੈਗੀ ਮਤਲਬ ਕੋਈ ਡਿਸਪੈਂਸਰੀ ਨਹੀਂ ਹੈਗੀ ਆਪਣੇ ਪਿੰਡ ਸੇ ਕੋਈ ਹੋਰ ਐਨੀ ਸੂਜ ਨਹੀਂ ਹੈਗੀ ਜਿੱਦੇ ਕਰਕੇ ਹੋ ਰਿਹਾ ਹੋਵੇ ਮੈਂ ਆਪਣੇ ਪਿੰਡ ਨੂੰ ਜੇ ਪਛਾਣਾ ਨਸ਼ਾ ਤੋਂ ਆਪਾਂ ਨੂੰ ਗਰਾਉਂਡ ਬਣਾਉਣਾ ਹੀ ਪੈਣਾ ਹੋ ਕੋਈ ਇਹਦਾ ਹੱਲ ਨਹੀਂ ਹੈਗਾ ਮੰਗ ਤੇਰੀ ਆਪਣੇ ਨੰਨੇ ਜਵਾਕੇ ਉੱਠਣਗੇ ਉਹ ਵੀ ਗਰਾਉਂਡ ਨਾਲ ਜੁੜਨਗੇ ਉਹ ਤਾਈ ਨਸ਼ਿਆਂ ਤੋਂ ਦੂਰ ਰਹਿਣਗੇ ਅਦਰਵਾਈਜ਼ ਤੇ ਐਦਾਂ ਚੱਲਦਾ ਰਹਿ ਗਰਾਉਂਡ ਨਾ ਬਣਿਆ ਤਾਂ ਚਲ ਇਸਲਾਵਾਣੀ ਪੰਚਾਇਤ ਲੈ ਵੀ ਐਸੀ ਜੇ ਸਰਪੰਸਾ ਵਾਲੇ ਵੀ ਐਸੀ ਕੋ ਸਾਨੂੰ ਕਹਿੰਦੇ ਜੀ ਜੇ ਵੀ ਪਿੰਡ ਦਾ ਕੋਈ ਵੀ ਮੋਤਵਾਰ ਬੰਦਾ ਨਹੀਂ ਹੈਗਾ ਵੀ ਤੁਹਾਡੇ ਨਾਲ ਤੁਸੀਂ ਜਵਾਕ ਤੁਹਾਡੇ ਵਿੱਚ ਆਓ ਵੀ ਆਪਣੇ ਬੱਟਿਆਂ ਨਾਲ ਲੈ ਕੇ ਆਓ ਅੱਛਾ ਦਿਨ ਸਾਰਾ ਹੀ ਇੰਜ ਸਟਾਟ ਹੋਇਆ ਹੋਇਆ ਕਿ ਅੰਮ੍ਰਿਤਵਰ ਬੰਦਾਰੇ ਕੋਈ ਨਹੀਂ ਆਇਆ ਉਹਨਾਂ ਤੋਂ ਵੀ ਅਸੀਂ ਸਾਰੇ ਲੱਗੇ ਜਾ ਕੇ ਆਏਗੇ ਪਰ ਕੋਈ ਨਹੀਂ ਆਇਆ ਹੈਗਾ ਬਰਾ ਦੋਨੇ ਸਾਡੇ ਸਾਰੇ ਨਾ ਤੇੜੇ ਅਸੀਂ ਨੌਜਵਾਨ ਹੈਗੇ ਸਟਾ ਦੇੜੇ ਹੱਦ ਤੱਕ ਸਾਰੇ ਆਏ ਨਾ ਬੜੇ ਬੜੇ ਨੇ ਵੀ ਦੇ ਗਰਾਉਂਡ ਬਣੂ ਵੀ ਤੇ ਟ੍ਰੈਕ ਹੀ ਬਣ ਜੂਗਾ ਸਾਰੇ ਪੱਤੀ ਤਿਆਰੀ ਦੂਰੀ ਕਰਨਗੇ ਪਾਹੀ ਪੱਤੀ ਹੋਗੇ ਅੱਗੇ ਉਹ ਸਾਹਮਣੇ ਬੰਦੇ ਯਾਰ ਕੋਈ ਨਾ ਤਾਂ ਫੌਜੀ ਬਣਦੇ ਨਾ ਬਸ ਉਹ ਕੋਈ ਵੀ ਐਕਟੀਵਿਟੀ ਹੋਰੀ ਵੀ ਲੋ ਯਾਰ ਪ੍ਰੈਕਟਿਸ ਕੋਈ ਤਾਂ ਨਹੀਂ ਕਰਦਾ ਜਦੋਂ ਟ੍ਰੈਕ ਹੀ ਨਹੀਂਗਾ ਕੋਈ ਜਗ੍ਹਾ ਹੀ ਨਹੀਂ ਹੈਗੀ